ਬੀਤੇ ਦਿਨੀ ਗੁਰੂ ਨਾਨਕ ਹਸਪਤਾਲ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਨੂੰ ਦਾਖਲ ਕੀਤਾ ਗਿਆ ਸੀ, ਜਿੱਥੇ ਕਿ ਉਸ ਬਜ਼ੁਰਗ ਮਹਿਲਾ ਦੀਆਂ ਧੀਆਂ ਦੇ ਵੱਲੋਂ ਸਟਾਫ ਦੇ ਉੱਤੇ ਬਦਤਮੀਜ਼ੀ ਕਰਨ ਦੇ ਇਲਜ਼ਾਮ ਲਗਾਏ ਸੀ ਤੇ ਇਸ ਤਹਿਤ ਇੱਕ ਵੀਡੀਓ ਵੀ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਸਟਾਫ ਨਰਸ ਦੇ ਵੱਲੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਸਾਹਮਣੇ ਆ ਗਿਆ ਜਦੋਂ ਪਤਾ ਲੱਗਿਆ ਕਿ ਧੀਆਂ ਨੇ ਸਭ ਤੋਂ ਪਹਿਲਾਂ ਸਟਾਫ ਦੇ ਨਾਲ ਬਦਤਮੀਜ਼ੀ ਕੀਤੀ ਸੀ ਅਤੇ ਉਸ ਤੋਂ ਬਾਅਦ ਜਿਹੜੀ ਉਹ ਨਰਸ ਸੀ ਉਹ ਬੇਹੋਸ਼ ਹੋ ਗਈ ਤੇ ਫਿਲਹਾਲ ਉਹ ਸਦਮੇ ਦੇ ਵਿੱਚ ਹੈ ਤੇ ਉਸਦਾ ਇਲਾਜ ਚੱਲ ਰਿਹਾ। ਇਹ ਕਹਿਣਾ ਹੈ ਨਰਸਿੰਗ ਸਟਾਫ ਯੂਨੀਅਨ ਮੈਂਬਰ ਦਾ। ਤਾਂ ਦੱਸ ਦਈਏ ਕਿ ਬਜ਼ੁਰਗ ਮਹਿਲਾ ਨੂੰ ਮੁੜ ਤੋਂ ਹਸਪਤਾਲ ਦੇ ਵਿੱਚ ਦਾਖਲ ਕਰ ਲਿਆ ਗਿਆ ਤੇ ਉਸਦਾ ਇਲਾਜ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਉਸ ਧੀਆਂ ਦੀ ਗੱਲਬਾਤ ਸੁਣਦੇ ਹਾਂ ਜਿਨ੍ਹਾਂ ਦੇ ਵੱਲੋਂ ਸਟਾਫ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਤੇ ਫਿਰ ਦੱਸਾਂਗੇ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਨਵਾਂ ਮੋੜ ਸਾਹਮਣੇ ਆਇਆ।
ਮੇਰੀ ਮੰਮੀ ਆਏ ਸੀ ਵੱਡੇ ਮਦਰ ਕੋਲੇ ਬਟਾਲੇ, ਡਾਲੇ ਚੱਕ ਪਿੰਡ।
ਹੂੰ
ਮੇਰੀ ਮੰਮੀ ਨੂੰ ਉੱਥੇ ਆਉਣ ਤੋਂ ਬਾਅਦ ਹਾਰਟ ਅਟੈਕ ਹੋ ਗਿਆ, ਤਬੀਅਤ ਜ਼ਿਆਦਾ ਖਰਾਬ ਹੋ ਗਈ, ਤਾਂ ਮੇਰੀ ਵੱਡੀ ਸਿਸਟਰ ਨੇ ਇੱਥੇ amritsar Guru Nanak hospital 'ਚ ਐਡਮਿਟ ਕਰਵਾਇਆ ਸੀ ਉਹਨਾਂ ਨੂੰ। ਪਰਸੋਂ ਪਰਸੋਂ ਸਵੇਰੇ ਲੈ ਕੇ ਆਏ ਸੀਗੇ ਅਤੇ ਮੰਮੀ ਹਾਰਟ ਅਟੈਕ ਆਇਆ ਸੀ ਪਰਸੋਂ ਦੀ, ਕਹਿੰਦੇ ਸੀ ਮੈਨੂੰ ਪਿਸ਼ਾਬ ਆਇਆ, ਨਾਲ ਹੀ ਪਾ ਦਿਓ, ਮੇਰੇ ਨਾਲ ਹੀ ਪਾ ਦਿਓ। ਪਰਸੋਂ ਦਾ ਸਾਰਾ ਦਿਨ ਲੰਘ ਗਿਆ ਸੀ। ਮੈਂ ਕੱਲ੍ਹ ਸਵੇਰੇ ਆਈ ਸੀਗੀ ਅਤੇ ਕੱਲ੍ਹ ਦਾ ਅੱਧਾ ਦਿਨ ਲੰਘ ਗਿਆ ਸੀ। ਅਸੀਂ ਕਹਿੰਦੇ ਰਹੇ ਪਾਈਪ ਪਾ ਦਿਓ ਮੈਡਮ, ਪਾਈਪ ਪਾ ਦਿਓ। ਉਹਨਾਂ ਨੇ ਕੱਲ੍ਹ ਦੁਪਹਿਰੇ ਪਾਈਪ ਪਾਈ, ਡੇਢ ਦਿਨ ਲੰਘ ਗਿਆ ਪਿਸ਼ਾਬ ਨੂੰ, ਇੱਕ ਵਾਰ ਤਾਂ ਵਿੱਚ ਵੀ ਨਿਕਲ ਗਿਆ। ਫਿਰ ਉਸ ਤੋਂ ਬਾਅਦ ਮੰਮੀ ਦੀ ਡਰਿਪ ਬੰਦ ਹੋ ਗਈ, ਮੰਮੀ ਦਾ ਹੱਥ ਸੁੱਜ ਗਿਆ, ਮੰਮੀ ਦਾ ਬੁਖਾਰ ਚੜ੍ਹ ਗਿਆ ਦਰਦ ਦੇ ਮਾਰੇ। ਅਸੀਂ ਪਿੱਛੇ ਪਿੱਛੇ ਫਿਰੀ ਜਾਂਦੇ ਸੀ, ਮੈਮ ਆਹ ਡਰਿਪ ਕੱਢ ਦਿਓ ਮੰਮੀ ਦੇ, ਆਹ ਡਰਿਪ ਕੱਢ ਦਿਓ। ਉਹਨਾਂ ਨੇ ਨਹੀਂ ਸੁਣੀ। ਦਰਵਾਜ਼ਾ ਬੰਦ ਕੀਤਾ ਆਪਣਾ, ਅੰਦਰ ਏ ਸੀ ਵਾਲੇ ਰੂਮ 'ਚ ਆਪਣਾ ਫੋਨ ਚਲਾਉਣ ਲੱਗ ਗਏ ਬੈਠੇ। ਮੈਂ ਦਰਵਾਜ਼ਾ ਖੋਲ੍ਹ ਕੇ ਲੋਕ ਕਰਕੇ ਅੰਦਰ ਗਈ, ਮੈਂ ਮੈਮ ਉਤਾਰ ਦਿਓ ਡਰਿਪ, ਆ ਜਾਓ। ਕਹਿੰਦੇ ਤੁਹਾਡੀ ਹਿੰਮਤ ਕਿੱਦਾਂ ਹੋਈ ਇੱਦਾਂ ਆਉਣ ਦੀ ਅੰਦਰ, ਔਰ ਤੁਹਾਨੂੰ ਤਾਂ ਕਹਿਣ ਦੀ ਵੀ ਆ ਜਾਓ, ਸਾਡਾ ਕੰਮ ਅਸੀਂ ਆਪ ਨਾ ਕਰਾਂਗੇ ਅਤੇ ਤੁਹਾਨੂੰ ਕੋਈ ਮਤਲਬ ਨਹੀਂ। ਉਹ ਮੇਰੇ ਨਾਲ ਬਹਿਸ ਬਜਾਈ ਕਰਨ ਲੱਗ ਗਈ ਅਤੇ ਮੇਰੀ ਭੈਣ ਨੇ ਵੀਡੀਓ ਬਣਾਇਆ ਵੀ ਬਦਤਮੀਜ਼ੀ ਨਾਲ ਗੱਲ ਕਰ ਰਹੇ ਨੇ ਇਹ। ਤਾਂ ਉਹਨਾਂ ਨੇ ਦੇਖਿਆ ਵੀ ਇਹ ਸਾਡੀ ਵੀਡੀਓ ਬਣਾ ਰਹੇ ਨੇ। ਉਹਨਾਂ ਨੇ ਨਾ ਵੀਡੀਓ ਫੋਨ ਦੇ ਉੱਤੇ ਝਪਟਾ ਮਾਰ ਕੇ ਫੋਨ ਖੋਸਿਆ ਅਤੇ ਮੇਰੀ ਭੈਣ ਨੂੰ ਥੱਪੜ ਮਾਰਿਆ। ਥੱਪੜ ਮਾਰੇ ਅਤੇ ਸਾਡੀ ਉੱਥੇ ਹੱਥਾ ਪਾਈ ਹੋਈ, ਉਹਨਾਂ ਨੇ ਥੱਪੜ ਥੁੱਪੜ ਮਾਰਿਆ ਅਤੇ ਅਸੀਂ ਆਪਣੀ ਮਦਰ ਨੂੰ ਲੈ ਗਏ ਤਾਂ ਉਹਨਾਂ ਨੇ ਕੋਈ ਟਰੀਟਮੈਂਟ ਨਹੀਂ ਕੀਤਾ ਸਾਡੀ ਮਦਰ ਦਾ।
ਤੁਹਾਨੂੰ ਬਾਹਰ ਕੱਢਤਾ?
ਹਾਂਜੀ, ਸਾਨੂੰ ਬਾਹਰ ਕੱਢਤਾ, ਕਹਿੰਦੇ ਆਪਣੇ ਜਿੱਥੇ ਮਰਜ਼ੀ ਲੈ ਕੇ ਜਾਓ ਆਪਣੀ ਮਦਰ ਨੂੰ।
ਫਿਰ ਤੁਸੀਂ ਕੀ ਕੀਤਾ ਜਦੋਂ ਬਾਹਰ ਨਿਕਲੇ?
ਬਾਹਰ ਨਿਕਲ ਕੇ ਜੀ ਅਸੀਂ ਆਪਣਾ ਜਿਹੜਾ ਅਸੀਂ ਵੀਹ ਹਜ਼ਾਰ ਰੁਪਏ ਲੈ ਕੇ ਆਏ ਸੀਗੇ, ਉਹ ਸਾਡਾ ਲੱਗ ਚੁੱਕਿਆ ਸੀ। ਸਾਡੇ ਕੋਲ ਕੋਈ ਉਪਾਅ ਨਹੀਂ ਸੀ। ਅਸੀਂ ਉੱਥੇ ਸੜਕ 'ਤੇ ਲੈ ਕੇ ਬੈਠੇ ਸੀਗੇ ਆਪਣੀ ਮਦਰ ਨੂੰ।
ਪੈਸਾ ਕਾਹਦਾ ਲੱਗਾ, ਕਿਸ ਚੀਜ਼ ਦਾ ਪੈਸਾ ਲੱਗਾ?
ਸਾਡਾ ਪੈਸਾ ਦਵਾਈਆਂ 'ਤੇ ਲੱਗਿਆ।
ਸਰ, ਇੱਕ ਇੱਕ ਦਵਾਈ, ਇੱਕ ਇੱਕ ਦਵਾਈ।
ਇੱਕ ਇੱਕ ਦਵਾਈ ਇੰਨੀ ਮਹਿੰਗੀ ਅਤੇ ਉੱਪਰੋਂ ਆਉਂਦੇ ਨੇ ਆਹ ਦੋ ਸੌ ਦੇ ਦਿਓ, ਚਾਰ ਸੌ ਦੇ ਦਿਓ, ਤੁਹਾਡਾ ਟੈਸਟ ਹੋ ਰਹੇ ਨੇ। ਸਾਨੂੰ ਨਾ ਉਸ ਕੋਈ ਟੈਸਟ ਦਾ ਕੋਈ ਬਿੱਲ ਦਿੱਤਾ ਜਾ ਰਿਹਾ, ਨਾ ਕੋਈ ਕੁਛ। ਆਉਂਦੇ ਨੇ, ਪੈਸੇ ਲੈ ਜਾਂਦੇ ਨੇ। ਸਾਡਾ ਵੀਹ ਹਜ਼ਾਰ ਡੇਢ ਦਿਨ 'ਚ ਲੱਗ ਚੁੱਕਿਆ ਸੀ। ਸਾਡੇ ਕੋਲ ਕੋਈ ਪੈਸਾ ਨਹੀਂ ਸੀਗਾ। ਫਿਰ ਅਸੀਂ ਬਾਹਰ ਲੈ ਕੇ ਬੈਠ ਗਏ ਮਦਰ ਨੂੰ। ਉੱਥੇ ਲੋਕ ਇਕੱਠੇ ਹੋਏ, ਮੀਡੀਆ ਦੇ ਲਗਾਓ, ਮੀਡੀਆ ਆਏ ਸਾਰੇ ਉੱਥੇ, ਸਾਨੂੰ ਸਾਰਿਆਂ ਨੇ ਸਪੋਰਟ ਕੀਤਾ। ਮੀਡੀਆ ਦੇ ਤਹਿਤ ਸਾਡੀ ਗੱਲ ਸਾਰੇ ਤੱਕ ਗਈ। ਉਸ ਤੋਂ ਬਾਅਦ ਉਹਨਾਂ ਨੂੰ ਵੀ ਹਾਂ ਮੀਡੀਆ 'ਚ ਗੱਲ ਚਲੀ ਗਈ ਤੇ ਉਹ ਆਏ ਰਾਤ ਨੂੰ, ਪੁਲਿਸ ਅਫਸਰ ਆਏ ਤੋਂ ਮੀਡੀਆ ਨਾਲ ਉਹ ਡਾਕਟਰ ਆਏ, ਮੰਮੀ ਨੂੰ ਆਈ ਸੀ ਯੂ 'ਚ ਐਡਮਿਟ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਉਸ ਤੋਂ ਪਹਿਲਾਂ ਤਾਂ ਕੋਈ ਇਲਾਜ ਨਹੀਂ ਚੱਲ ਰਿਹਾ ਸੀਗਾ।
ਕਾਰਨ ਕੀ ਹੈ? ਕਿਉਂ ਐਡੀ ਵੱਡੀ ਗੱਲ? ਦੇਖੋ, ਜੇ ਹਰ ਬੰਦਾ ਧਰਨਾ ਲਾਏਗਾ ਫਿਰ ਹੀ ਇਲਾਜ ਹੋਏਗਾ, ਤੁਹਾਨੂੰ ਲੱਗਦਾ?
ਸਰਕਾਰ ਤੋਂ ਆਹੀ ਪੁੱਛਿਆ, ਸਾਡੀ ਆਮ ਆਦਮੀ ਦੇ ਆਹੀ ਪੁੱਛਿਆ ਗਰੀਬ ਬੰਦੇ ਦੀ ਵੀ ਅਗਰ ਅਸੀਂ ਇੱਦਾਂ ਹੀ ਧੱਕੇ ਖਾਣੇ ਨੇ, ਇੱਦਾਂ ਹੀ ਤੁਹਾਡਾ ਤੁਹਾਡੇ ਵੀ ਹਸਪਤਾਲਾਂ 'ਚ ਇੱਦਾਂ ਹੀ ਇਲਾਜ ਹੋਣਾ ਵਾ, ਸਾਰੇ ਦੇ ਪਿੱਛੇ ਪਿੱਛੇ ਫਿਰ ਕੇ ਫਿਰ ਵੀ ਸਾਡਾ ਕੁਛ ਨਹੀਂ ਹੁੰਦਾ। ਸਾਡਾ ਸਾਰਾ ਜਿਹੜਾ ਪੈਸਾ ਅਸੀਂ ਲੈ ਕੇ ਆਉਂਦੇ ਥੋੜ੍ਹਾ ਬਹੁਤਾ, ਉਹ ਵੀ ਲੱਗ ਜਾਂਦਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਉਸ ਤੋਂ ਬਾਅਦ ਜਦੋਂ ਗੱਲ ਵਿਗੜ ਜਾਂਦੀ ਆ ਜਾਂ ਉਹ ਮੈਂ ਚਾਰ ਪੰਜ ਘੰਟੇ ਸੜਕ 'ਤੇ ਲੈ ਕੇ ਮੇਰੀ ਮਦਰ ਨੂੰ ਬੈਠੀ ਰਹੀ ਹਾਂ, ਉਸ ਟਾਈਮ ਉਹਨਾਂ ਨੂੰ ਕੁਛ ਵੀ ਹੋ ਸਕਦਾ ਸੀ। ਹਸਪਤਾਲ ਦਾ ਨਾ ਤਾਂ ਕੋਈ ਬੰਦਾ ਆਇਆ, ਕੋਈ ਆਦਮੀ, ਕੋਈ ਕੁਛ ਨਹੀਂ ਆਇਆ ਉੱਥੇ ਮੀਡੀਆ ਦੀ ਮਦਦ ਨਾਲ।
ਉਹ ਕਹਿੰਦੇ ਤੁਸੀਂ ਬੰਦੇ ਬੜੇ ਇਕੱਠੇ ਹੋ ਕੇ ਆ ਜਾਂਦੇ ਸੀ, ਦਿੱਕਤ ਹੋਈ ਸਾਨੂੰ।
ਨਹੀਂ ਨਹੀਂ ਸਰ, ਕੋਈ ਨਹੀਂ ਆਇਆ, ਮੀਡੀਆ ਆਉਣ ਤੋਂ ਬਾਅਦ ਆਏ ਨੇ ਸਾਰੇ।
ਤਿੰਨ ਭੈਣਾਂ ਸਰ ਅਸੀਂ, ਹੋਰ ਕੋਈ ਬੰਦਾ ਹੀ ਨਹੀਂ।
ਅਸੀਂ ਤਿੰਨ ਭੈਣਾਂ ਹੀ ਹਾਂ ਉੱਥੇ, ਹੋਰ ਆਮ ਲੋਕ ਖੜੇ ਸੀਗੇ, ਸਭ ਨੇ ਮੀਡੀਆ ਨੇ ਸਾਥ ਦਿੱਤਾ। ਮੀਡੀਆ ਦੀ ਮਦਦ ਨਾਲ ਰਾਤ ਨੂੰ ਪੰਜ ਘੰਟੇ ਬੈਠਣ ਤੋਂ ਬਾਅਦ ਡਾਕਟਰ ਆਏ ਨੇ, ਤਾਂ ਮੇਰੀ ਮੰਮੀ ਦਾ ਟ੍ਰੀਟਮੈਂਟ ਚਾਲੂ ਹੋਇਆ ਵਾ।
ਉਹ ਕਹਿੰਦੇ ਮਿਸਬਿਹੇਵ ਤੁਸੀਂ ਕੀਤਾ, ਤੁਹਾਡੇ ਤੇ ਮਾਮਲਾ ਦਰਜ ਕਰਾਉਣਾ ਆਪਾਂ ਡਾਕਟਰ।
ਹਾਂਜੀ,
ਡਾਕਟਰ ਕਹਿੰਦੇ ਮਾਮਲਾ ਦਰਜ ਕਰਾਉਣਾ ਤੁਹਾਡੇ ਤੇ, ਤੁਸੀਂ ਮਿਸਬਿਹੇਵ ਕੀਤਾ ਸਾਡੇ ਨਾਲ।
ਮਾਮਲਾ ਦਰਜ ਤੇ ਉਹੀ ਮੈਂ ਤੁਹਾਡੇ ਤੋਂ ਸਾਰੇ ਤੋਂ, ਸਾਡੇ ਗਰੀਬਾਂ ਦੇ ਉੱਤੇ ਤਾਂ ਮਾਮਲਾ ਦਰਜ ਹੁੰਦਾ ਵਾ, ਹੱਥਾ ਪਾਈ ਸਾਡੇ ਨਾਲ ਹੁੰਦੀ ਹੈ, ਮਾਰ ਪਿਟਾਈ ਸਾਡੇ ਨਾਲ ਹੁੰਦੀ ਹੈ, ਮਰੀਜ਼ ਦਾ ਸਾਡੇ ਦਾ ਇਲਾਜ ਨਹੀਂ ਹੁੰਦਾ। ਉਸ ਤੋਂ ਬਾਅਦ ਸਾਡੇ ਉੱਤੇ ਕੰਪਲੇਂਟਾਂ ਦਰਜ ਹੁੰਦੀਆਂ ਨੇ। ਉਹੀ ਅਮੀਰ ਗਰੀਬ ਦਾ ਸਾਰਾ ਇੱਥੇ ਭੇਤ ਆ, ਅਮੀਰ ਸਭ ਕੁਝ ਕਰ ਸਕਦਾ, ਗਰੀਬ ਕੁਝ ਵੀ ਨਹੀਂ ਕਰ ਸਕਦਾ। ਪੰਜਾਬ ਸਰਕਾਰ ਤੋਂ ਇਹੀ ਉਮੀਦ ਹੈ, ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ 'ਤੇ ਕਾਰਵਾਈ ਸਾਡੀ ਤਰਫੋਂ ਵੀ ਕੀਤੀ ਜਾਵੇ।
ਦੂਜੇ ਪਾਸੇ ਨਰਸਿੰਗ ਸਟਾਫ ਯੂਨੀਅਨ ਦੇ ਮੈਂਬਰ ਇਕੱਠੇ ਹੋਏ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਸਟਾਫ ਦੇ ਵੱਲੋਂ ਪਹਿਲਾਂ ਬਦਤਮੀਜ਼ੀ ਨਹੀਂ ਕੀਤੀ ਗਈ, ਹਾਲਾਂਕਿ ਉਸ ਦੀ ਐਨਕ ਨੂੰ ਲੈ ਕੇ ਇਹਨਾਂ ਦੇ ਵੱਲੋਂ ਗਲਤ ਸ਼ਬਦ ਵਰਤੇ ਗਏ, ਜਿਸ ਤੋਂ ਬਾਅਦ ਇਹ ਤਕਰਾਰਬਾਜ਼ੀ ਵਧੀ ਹੈ।
ਅੱਜ ਦੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੇ ਅੱਜ ਦੇ ਐਜੀਟੇਸ਼ਨ ਨੂੰ ਲੈ ਕੇ ਅ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ੍ਹ ਦੀ ਖਬਰ ਮੀਡੀਆ ਤੇ ਚੱਲ ਰਹੀ ਹੈ ਕਿ ਸਟਾਫ ਵੱਲੋਂ ਸ਼ਾਇਦ ਜਿਹੜਾ ਆ ਉਹ ਪੇਸ਼ੈਂਟ ਦੇ ਰਿਲੇਟਿਵਸ ਦੇ ਨਾਲ ਮਿਸਬਿਹੇਵ ਕੀਤਾ ਗਿਆ, ਪਰ ਇਹਦੀ ਸੱਚਾਈ ਜਿਹੜੀ ਉਹ ਉਹ ਨਹੀਂ ਹੈ ਜੋ ਕੱਲ੍ਹ ਤੱਕ ਤੁਸੀਂ ਦੇਖੀ ਸੀਗੀ। ਅਸਲ ਦੇ ਵਿੱਚ ਜਿਹੜੀ ਅ, ਸਾਡੀ ਸਟਾਫ ਉਸ ਵਕਤ ਮੈਡੀਸਨ ਤਿੰਨ ਨੰਬਰ ਵਾਰਡ ਦੇ ਵਿੱਚ ਤਾਇਨਾਤ ਸੀਗੀ, ਆਪਣੇ ਮਰੀਜ਼ਾਂ ਦੀ ਡੇਲੀ ਦੀ ਤਰ੍ਹਾਂ ਸੇਵਾ ਕਰ ਰਹੀ ਸੀਗੀ, ਤੇ ਇੱਕ ਮਰੀਜ਼ ਦੇ ਰਿਲੇਟਿਵਸ ਵੱਲੋਂ ਉਹਨੂੰ ਅਸਲ 'ਚ ਬੁਲਾਇਆ ਗਿਆ ਔਰ ਉਹਨੂੰ ਕਿਹਾ, ਕੁਝ ਮਰੀਜ਼ ਦੀ ਕੰਪਲੇਂਟ ਦੇ ਬਾਰੇ ਦੇ ਵਿੱਚ ਸੱਦਿਆ ਗਿਆ, ਤੇ ਜਦੋਂ ਅ, ਮੌਕਾ ਦੇਖਣ ਗਈ ਵੀ ਕੀ ਕੰਪਲੇਂਟ ਹੈ, ਤੇ ਉਹਨਾਂ ਨੇ ਸਟਾਫ ਨੇ ਇੱਕ ਜਸਟ ਫॉर ਵੈਰੀਫਿਕੇਸ਼ਨ ਉਹਨੇ ਪੁੱਛਿਆ ਕਿ ਬੈੱਡ ਨੰਬਰ ਕਿਹੜਾ ਹੈ ਜੀ ਤੁਹਾਡੇ ਮਰੀਜ਼ ਦਾ? ਤੇ ਮਰੀਜ਼ ਦੀ ਜਿਹੜੇ ਰਿਲੇਟਿਵ ਸੀਗੇ ਨਾਲ, ਉਹਨਾਂ ਨੇ ਬਹੁਤ ਰਬਿਸ਼ ਲੈਂਗੁਏਜ ਦੇ ਵਿੱਚ ਉਹਨੂੰ ਕਿਹਾ ਵੀ ਤੂੰ ਅੰਨ੍ਹੀ ਆ, ਤੈਨੂੰ ਐਨਕਾਂ ਲੱਗੀਆਂ, ਦੋ ਹੋਰ ਲਾ ਲਾ, ਨਹੀਂ ਦਿਖਦਾ। ਤੇ ਤੇ ਇਸ ਤਰ੍ਹਾਂ ਦੇ ਨਾਲ ਮਤਲਬ ਕਰਕੇ ਉਹਨੂੰ ਪ੍ਰਵੋਕ ਕੀਤਾ ਗਿਆ ਹੈ ਵੀ ਉਹ ਅੱਗੋਂ ਕੁਝ ਰਫ ਲੈਂਗੁਏਜ ਬੋਲੇ।
ਬਟ ਫਿਰ ਵੀ ਸਟਾਫ ਨੇ ਉਹਨੂੰ ਇਹੀ ਕਿਹਾ ਕਿ ਤੁਸੀਂ ਇੱਦਾਂ ਕਿੱਦਾਂ ਬੋਲ ਰਹੇ ਹੋ, ਵੀ ਮੈਂ ਤਾਂ ਤੁਹਾਨੂੰ ਜਸਟ ਬੈੱਡ ਨੰਬਰ ਹੀ ਪੁੱਛਿਆ ਹੈ ਕਿ ਕਿਹੜਾ ਹੈ, ਮੈਂ ਤਾਂ ਕਿ ਮੈਂ ਦੇਖ ਸਕਾਂ ਤੁਹਾਡਾ ਮਰੀਜ਼ ਜਾ ਕੇ। ਅਤੇ ਉਹ ਇਹ ਇਹ ਸਭ ਦੇ ਚੱਲਦੇ ਉਹਨਾਂ ਦੇ ਵਿੱਚੋਂ ਇੱਕ ਜੋ ਸਾਨੂੰ ਮਤਲਬ ਪਤਾ ਚੱਲਿਆ ਆ ਮੌਕੇ ਤੋਂ, ਉਹਨਾਂ ਨੂੰ ਉੱਥੇ ਪਤਾ ਚੱਲਿਆ ਕਿ ਉਹਨਾਂ ਨੇ ਇੱਕ ਉਹਨਾਂ ਦੇ ਇੱਕ ਰਿਲੇਟਿਵ ਨੇ ਫੋਨ ਕੱਢ ਕੇ ਅਤੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕੀਤੀ, ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਉਹ ਸਟਾਫ ਦੀ। ਅਤੇ ਉਹ ਜਿਹੜੇ ਰਿਲੇਟਿਵ ਸੀਗੇ ਉਹਨੂੰ ਕੁਝ ਕਹਿ ਰਹੇ ਸੀ, ਇੱਦਾਂ ਕਰ ਲਾ, ਇੱਦਾਂ ਕਰ ਲਾ। ਉਹ ਸਟਾਫ ਨੇ ਉਹਨਾਂ ਨੂੰ ਜਸਟ ਇੰਨਾ ਕਿਹਾ ਵੀ ਮੈਂ ਬੱਚੀ ਨਹੀਂ ਹਾਂ, ਮੈਂ ਟ੍ਰੇਨਡ ਸਟਾਫ ਹਾਂ, ਮੈਨੂੰ ਤੁਹਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਆਪਣੀ ਬਸ ਪ੍ਰੋਬਲਮ ਦੱਸੋ ਕੀ ਹੈ। ਅਤੇ ਉਹਦੇ ਵਿੱਚ ਉਹਨਾਂ ਨੇ ਜਦੋਂ ਵੀਡੀਓਗ੍ਰਾਫੀ ਦਾ ਸਟਾਫ ਵੱਲੋਂ ਵਿਰੋਧ ਕੀਤਾ ਗਿਆ ਅਤੇ ਉਹਨੇ ਮਤਲਬ ਕਿ ਉਹਨਾਂ ਦੇ ਰਿਲੇਟਿਵ ਜਿਹੜੇ ਕਿ ਮਹਿਲਾ ਨਾਲ ਤਿੰਨ ਚਾਰ ਰਿਲੇਟਿਵ ਸੀਗੇ, ਉਹਨਾਂ ਨੇ ਉਸ ਸਟਾਫ ਨੂੰ ਜਿਹੜਾ ਆ ਉਹ ਹੱਥਾਪਾਈ ਕਰਨੀ ਸ਼ੁਰੂ ਕਰ ਦਿੱਤੀ। ਉਹਦੇ ਕੋਲ ਮਤਲਬ ਕਿ ਉਹਨੂੰ ਕੁੱਟਣਾ ਸ਼ੁਰੂ ਕੀਤਾ ਔਰ ਬੁਰੀ ਤਰ੍ਹਾਂ ਦੇ ਨਾਲ ਉਹਦੇ ਜਿਹੜੇ ਆ ਸਕਿਨ ਦੇ ਉੱਤੇ ਮਤਲਬ ਕਿ ਉਹਨੂੰ ਰਫਲੀ ਹੈਂਡਲ ਕਰਕੇ ਉਹਨੂੰ ਜਿਹੜਾ ਆ ਉਹ ਇੰਜਰਡ ਕੀਤਾ ਹੈ। ਉਹ ਸਟਾਫ ਇੰਨੇ ਸਦਮੇ ਦੇ ਵਿੱਚ ਗਈ ਉਸ ਟਾਈਮ 'ਤੇ ਕਿ ਉਹ ਹੋਸ਼ ਦੇ ਵਿੱਚ ਨਹੀਂ ਸੀ, ਬੇਹੋਸ਼ ਹੋ ਗਈ ਸੀਗੀ ਕੁੜੀ। ਉਹਨੂੰ ਉਸੇ ਟਾਈਮ ਜਿਹੜਾ ਆ ਹੋਸਪਿਟਲਾਈਜ਼ ਸਾਨੂੰ ਕਰਨਾ ਪਿਆ ਦੂਜੇ ਵਾਰਡ ਦੇ ਵਿੱਚ, ਔਰ ਉਹਦੀ ਹਾਲਤ ਜਿਹੜੀ ਅਜੇ ਵੀ ਜ਼ਿਆਦਾ ਸਟੇਬਲ ਨਹੀਂ ਹੈ, ਉਹ ਬਿਆਨ ਦੇਣ ਦੇ ਵੀ ਕਿਸੇ ਮਤਲਬ ਕਿ ਉਹਦੇ ਹਾਲਤ 'ਚ ਨਹੀਂ ਹੈ। ਅਤੇ ਇਸ ਟਾਈਮ ਉਹ ਪ੍ਰੋਪਰ ਸਦਮੇ ਦੇ ਵਿੱਚ ਆ। ਉਹ ਕਹਿ ਰਹੀ ਹੈ ਕਿ ਮਤਲਬ ਮੈਂ ਜਿੱਦਾਂ ਸਟ੍ਰੈਸ ਲੈ ਗਈ ਹੈ ਪੂਰੀ ਵੀ ਮੇਰੀ ਵੀਡੀਓ ਉਹਨਾਂ ਨੇ ਬਣਾ ਕੇ ਵਾਇਰਲ ਕਰ ਦਿੱਤੀ ਹੈ ਜੋ ਵੀ ਹੈ, ਜਦ ਕਿ ਗੱਲ ਦੇ ਵਿੱਚ ਐਡਾ ਕੁਝ ਖਾਸ ਹੈ ਨਹੀਂ ਸੀ। ਇਹ ਤਾਂ ਡੇਲੀ ਮਤਲਬ ਹਸਪਤਾਲ ਦੇ ਵਿੱਚ ਇੱਕ ਦੂਜੇ ਦੇ ਨਾਲ ਮਤਲਬ ਕਿ ਵਿਚਰਦਿਆਂ ਥੋੜ੍ਹਾ ਬਹੁਤਾ।
ਕਾਰਨ ਕੀ ਲੱਗਦਾ ਸਰ ਇਹ ਕਿਉਂ ਇਸ ਤਰ੍ਹਾਂ ਡੇਲੀ, ਜਿਸ ਤਰ੍ਹਾਂ ਕਹਿੰਦੇ ਡੇਲੀ ਇਸ ਤਰ੍ਹਾਂ ਹੁੰਦਾ ਕਾਰਨ?
ਨਹੀਂ, ਡੇਲੀ ਇਸ ਤਰ੍ਹਾਂ ਨਹੀਂ ਹੁੰਦਾ ਸਰ। ਮੈਂ ਕਹਿ ਰਿਹਾ ਵੀ ਜਿੱਦਾਂ ਇੱਦਾਂ ਹੋ ਗਿਆ ਮੰਨ ਲਓ, ਤੇ ਉਹਦੇ ਵਿੱਚ ਕੋਈ ਮਤਲਬ ਐਡਾ ਵੱਡਾ ਕੋਈ ਕਾਰਨ ਨਹੀਂ ਸੀਗਾ ਇਹਦੇ ਵਿੱਚ ਝਗੜਾ ਹੋਣ ਪਿੱਛੇ। ਅਤੇ ਬਸ ਇਹ ਕਿ ਜਿਹੜੇ ਰਿਲੇਟਿਵ ਸੀਗੇ ਪੇਸ਼ੈਂਟ ਦੇ ਨਾਲ, ਉਹਨਾਂ ਨੇ ਉਸ ਕੁੜੀ ਨੂੰ ਇਨਸਿਸਟ ਕਰ ਦਿੱਤਾ ਇਸ ਚੀਜ਼ ਦਾ, ਪ੍ਰਵੋਕ ਕੀਤਾ ਕਿ ਉਹ ਕੁਝ ਰਫ ਬੋਲੇ ਅੱਗੋਂ, ਅਤੇ ਉਹ ਖੁਦ ਉਹਦੇ ਨਾਲ ਬਹੁਤ ਰਫ ਲੈਂਗੁਏਜ ਦੇ ਵਿੱਚ ਗੱਲ ਕਰ ਰਹੇ ਸੀਗੇ, ਜੋ ਸਾਨੂੰ ਜਾਣਕਾਰੀ ਅਜੇ ਤੱਕ ਮਿਲੀ ਹੈ ਮੈਨੂੰ।
ਅੱਛਾ, ਜਿਹੜੇ ਪੇਸ਼ੈਂਟ ਨੇ ਉਹ ਕਿੱਥੇ ਨੇ ਤੇ ਜਿਹੜੀ ਨਰਸ ਤੁਹਾਡੇ ਹੈਗੇ ਨੇ ਉਹ ਕਿੱਥੇ ਨੇ ਇਸ ਵੇਲੇ?
ਇਸ ਵਕਤ ਜਿਹੜੇ ਪੇਸ਼ੈਂਟ ਸੀਗੇ ਉਸ ਟਾਈਮ ਇਸੇ ਹੀ ਵਾਰਡ ਨੰਬਰ ਤਿੰਨ ਮੈਡੀਸਨ ਤਿੰਨ ਦੇ ਵਿੱਚ ਸੀਗਾ।
ਲੈਂਦਾ ਉਹਨਾਂ ਨੂੰ ਵਾਪਸ? ਆਪੇ ਆ ਗਏ।
ਔਰ ਜਦੋਂ ਮਤਲਬ ਇਹ ਸਾਰੀ ਘਟਨਾ ਹੋਈ, ਉਹਨਾਂ ਨੂੰ ਰਿਲੇਟਿਵਸ ਨੂੰ ਪਤਾ ਚੱਲਿਆ ਕਿ ਅਸੀਂ ਮਤਲਬ ਕੁਛ ਹੱਦ ਤੋਂ ਜ਼ਿਆਦਾ ਮਤਲਬ ਕੀ ਕਰ ਚੁੱਕੇ ਹਾਂ। ਉਹ ਖੁਦ ਹੀ ਆਪਣੇ ਮਰੀਜ਼ ਨੂੰ ਲੈ ਕੇ ਇੱਥੋਂ ਹਸਪਤਾਲ ਵਾਰਡ ਦੇ ਵਿੱਚੋਂ ਪਹਿਲਾਂ ਬਾਹਰ ਚਲੇ ਗਏ ਆ। ਬਾਹਰ ਜਾ ਕੇ ਸਾਨੂੰ ਨਹੀਂ ਪਤਾ ਉਹਨਾਂ ਨੇ ਸ਼ਾਇਦ ਸੜਕ ਦੇ ਵਿੱਚ ਜਾ ਕੇ ਕੁਛ ਆਪਣੇ ਪੇਸ਼ੈਂਟ ਨੂੰ ਪਾਇਆ ਜਾਂ ਜਿੱਦਾਂ ਵੀ ਹੈ, ਅਤੇ ਬਾਅਦ ਦੇ ਵਿੱਚ ਉਹ ਖੁਦ ਹੀ ਫਿਰ ਮਰੀਜ਼ ਨੂੰ ਲੈ ਕੇ ਜਿਹੜੇ ਹਸਪਤਾਲ ਦੇ ਵਿੱਚ ਆਏ ਆ। ਪਰ ਅਸੀਂ ਦੇਖੋ, ਅਸੀਂ ਤਾਂ ਕਮਿਟਮੈਂਟ ਹੀ ਇਸੇ ਚੀਜ਼ ਦੀ ਹੈ ਸਾਡੀ ਕਿ ਅਸੀਂ ਨਰਸ ਦੀ ਹਾਲਤ ਅਜੇ ਬਹੁਤ ਜ਼ਿਆਦਾ ਸਟੇਬਲ ਨਹੀਂ ਹੈ।
ਨਰਸ ਦੀ ਹਾਲਤ ਕਿਸ ਤਰ੍ਹਾਂ ਹੈ? ਹਾਂ ਹਾਂ।
ਮਤਲਬ ਬਿਆਨ ਵਗੈਰਾ ਉਹਨਾਂ ਨੇ ਚਲੋ ਪੁਲਿਸ ਨੂੰ ਦਿੱਤੇ ਆ, ਬਟ ਮਤਲਬ ਅਜੇ ਉਹ ਵੀਡੀਓ ਬਿਆਨ ਵਗੈਰਾ ਦੇਣ ਦੇ ਵਾਸਤੇ ਹੈ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਜੀ ਇੱਕ ਤਾਂ ਮੰਗ ਇਹੀ ਹੈ ਕਿ ਹਸਪਤਾਲ ਦੇ ਜਿਹੜਾ ਸਟਾਫ ਆ, ਇਹਨਾਂ ਮਤਲਬ ਅਸੀਂ ਲੋਕ ਸੇਵਾ ਵਾਸਤੇ ਇੱਥੇ ਅਪੁਆਇੰਟ ਹੋਏ ਹਾਂ ਔਰ ਅਸੀਂ ਆਪਣੇ ਫਰਜ਼ਾਂ ਤੋਂ ਨਹੀਂ ਭੱਜਦੇ। ਅਸੀਂ ਸਾਰਾ ਕੁਝ ਕਰਨ ਵਾਸਤੇ ਜਿਹੜਾ ਆ ਲੋਕਾਂ ਦੀ ਸੇਵਾ ਵਾਸਤੇ ਜਿਹੜੇ ਤਤਪਰ ਆ। ਅਸੀਂ ਆਪਣੀ ਜੋ ਅਸੀਂ ਸਹੁੰ ਖਾ ਕੇ ਆਏ ਹਾਂ ਉਹਦੇ ਨਾਲ ਪੂਰੇ ਪੂਰੇ ਜਿਹੜੇ ਉਹਦੇ ਨਾਲ ਕੰਪ ਕੰਪਲਾਈ ਕਰਦੇ ਹਾਂ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਲੋਕ ਜਿਹੜੇ ਆ ਉਹ ਮਤਲਬ ਕਿ ਇਸ ਤਰ੍ਹਾਂ ਦੀ ਰਫ ਲੈਂਗੁਏਜ ਸਾਡੇ ਨਾਲ ਯੂਜ਼ ਕਰਨ ਅਤੇ ਸਾਡੀ ਕੋਈ ਰਿਸਪੈਕਟ ਹੀ ਨਹੀਂ ਹੈ ਸਮਾਜ ਦੇ ਵਿੱਚ। ਅਸੀਂ ਵੀ ਸਮਾਜ ਦਾ ਹੀ ਇੱਕ ਹਿੱਸਾ ਹੈ।
ਔਰ ਇਹ ਬਹੁਤ ਮਤਲਬ ਗਲਤ ਹਰਕਤ ਹੈ ਜਿਹੜੇ ਵੀ ਰਿਲੇਟਿਵਸ ਨੇ ਕੀਤੀ ਹੈ। ਸਾਡਾ ਆਪਣੇ ਪੇਸ਼ੈਂਟਸ ਦੇ ਨਾਲ ਬੜਾ ਅੱਛਾ ਰਿਲੇਸ਼ਨ ਵੀ ਹੈ।
ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਦੀ ਮੰਗ ਵੀ ਕਰਦੇ ਹਾਂ ਜੀ ਬਿਲਕੁਲ। ਅਸੀਂ ਆਪਣੇ ਪ੍ਰਸ਼ਾਸਨ ਹਸਪਤਾਲ ਦੇ ਵਿੱਚ ਪ੍ਰੋਪਰ ਜਿਹੜਾ ਸਿਕਿਉਰਿਟੀ ਦਾ ਇੰਤਜ਼ਾਮ ਹੋਣਾ ਚਾਹੀਦਾ, ਖਾਸ ਤੌਰ ਤੇ ਜਿੱਥੇ ਮਹਿਲਾ ਸਟਾਫ ਜ਼ਿਆਦਾ ਕੰਮ ਕਰਦੇ ਆ। ਹੁਣ ਇਹਦੇ ਵਿੱਚ ਦੇਖੋ, ਦੇਖਣ ਚ ਆਇਆ ਕਿ ਉਸ ਵਕਤ ਵੀ ਸਿਕਿਉਰਿਟੀ ਦਾ ਕੋਈ ਪ੍ਰੋਪਰ ਸਰਕਾਰ ਵੱਲੋਂ ਇੰਤਜ਼ਾਮ ਨਹੀਂ ਹੈ ਤੇ ਇੰਨੇ ਰਿਲੇਟਿਵ ਇੱਕੋ ਵਾਰੀ ਟੁੱਟ ਪਏ ਸਾਡੇ ਸਟਾਫ ਦੇ ਉੱਪਰ, ਤੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ, ਸਹਿਮ ਦੇ ਵਿੱਚ ਸਟਾਫ ਵਾਸਤੇ ਪ੍ਰੋਪਰ ਸਰਵਿਸਿਜ਼ ਆਪਣੀਆਂ ਮੁਹੱਈਆ ਕਰਨਾ ਪੋਸੀਬਲ ਨਹੀਂ।
ਖੈਰ, ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਇਹਨਾਂ ਬਜ਼ੁਰਗ ਦੇ ਨਾਲ ਆਈਆਂ ਧੀਆਂ ਦਾ ਕਹਿਣਾ ਕਿ ਉਸਦੀ ਮਾਂ ਦੀ ਕੇਅਰ ਨਹੀਂ ਕੀਤੀ ਜਾ ਰਹੀ ਸੀ, ਜਿਹਦੇ ਚੱਲਦੇ ਉਹਨਾਂ ਨੇ ਟੋਕਿਆ, ਪਰ ਦੂਜੇ ਪਾਸੇ ਸਟਾਫ ਦਾ ਕਹਿਣਾ ਹੈ ਕਿ ਇਹਨਾਂ ਨੇ ਪਹਿਲਾਂ ਬਦਤਮੀਜ਼ੀ ਕੀਤੀ ਹੈ ਕਿ ਤੇਰੇ ਐਨੇ ਨੰਬਰ ਦੀ ਐਨਕ ਲੱਗੀ ਹੈ, ਤੈਨੂੰ ਨਜ਼ਰ ਨਹੀਂ ਆਉਂਦਾ ਕਿ ਬੈੱਡ ਦਾ ਨੰਬਰ ਕਿੰਨਾ ਹੈ, ਜਿਸ ਤੋਂ ਬਾਅਦ ਤਕਰਾਰਬਾਜ਼ੀ ਹੋ ਜਾਂਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।